ਆਪਾਂ ਨੂੰ ਪਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਹਿੰਦੂਆਂ ਦੀ ਖਾਤਰ ਹਿੰਦ ਦੀ ਚਾਦਰ ਬਣ ਕੇ ਸੀਸ ਬਲੀਦਾਨ ਦਿੱਤਾ। ਉਹਨਾਂ ਦਾ ਪਵਿੱਤਰ ਸੀਸ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਲੈ ਕੇ ਚਾਂਦਨੀ ਚੌਂਕ ਦਿੱਲੀ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਜਾ ਰਿਹਾ। ਰਸਤੇ ਦੇ ਵਿੱਚ ਸੱਪਾਂ ਦੀਆਂ ਸਿਰੀਆਂ ਮਹਿਦਾ, ਕਿਧਰੇ ਸ਼ੇਰ ਬੁੱਕਦੇ ਆ, ਰੋੜਾਂ ਵਾਲੀ ਧਰਤੀ ਆ, ਪੈਰਾਂ 'ਚੋਂ ਖੂਨ ਚੱਲ ਰਿਹਾ। ਰਸਤੇ ਦੇ ਵਿੱਚ ਮਹਾਰਾਜ ਦਾ ਸੀਸ ਘੁੱਟ-ਘੁੱਟ ਕੇ ਛਾਤੀ ਨਾਲ ਲਗਾ ਰਿਹਾ। ਕਹਿੰਦਾ, ਸਤਿਗੁਰੂ, ਤੁਹਾਡਾ ਜਿਹੜਾ ਸੀਸ ਆ, ਇਹ ਉੱਚੀ ਥਾਂ ਤੇ ਰੱਖ ਕੇ ਇਹਨੂੰ ਚੌਰ ਹੋਣਾ ਚਾਹੀਦਾ ਸੀਗਾ, ਪਰ ਮੇਰੀ ਮਜਬੂਰੀ ਆ। ਸੱਚੇ ਪਾਤਸ਼ਾਹ, ਐਸੀ ਰਾਤ ਦੁਸ਼ਮਣ ਤੇ ਵੀ ਨਾ ਆਵੇ। ਮੈਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਕੀ ਦੱਸੂੰਗਾ, ਇਹ ਭਾਣੇ ਕਿਸ ਤਰ੍ਹਾਂ ਵਰਤੇ, ਕਿਵੇਂ ਦੇਗਾਂ 'ਚ ਉਬਾਲੇ ਗਏ, ਕਿਵੇਂ ਆਰਿਆਂ ਨਾਲ ਚੀਰੇ ਗਏ, ਕਿਵੇਂ ਨੌਵੇਂ ਪਾਤਸ਼ਾਹ ਤੇ ਖੰਡਾ ਚੱਲਿਆ। ਮੈਂ ਮਾਤਾ ਗੁਜਰੀ ਨੂੰ ਕੀ ਦੱਸੂੰ ਜਾ ਕੇ? ਮੈਂ ਤੁਹਾਡੇ ਮਾਤਾ ਪੂਜਨੀਕ ਮਾਤਾ ਨਾਨਕੀ ਜੀ ਨੂੰ ਕੀ ਦੱਸੂੰਗਾ? ਉਹ ਸਮੇਂ ਦੇ ਦਰਦਮਈ ਸੀਨ ਨੂੰ ਬਲਦੇਵ ਸਿੰਘ ਸਮਾਧ ਭਾਈ ਦਾ ਕਵੀਸ਼ਰੀ ਜਥਾ ਹੈ ਇਉਂ ਬਿਆਨ ਕਰਦਾ।
ਹੋ ਸੀਸ ਸੀਨੇ ਉੱਤੇ ਸਤਗੁਰ ਤੇਗਬਹਾਦਰ ਦਾ, ਰਾਤ ਹਨੇਰੀ ਡੇਰਾ ਵਿੱਚ ਜੰਗਲਾਂ ਦੇ ਲਾਇਆ।
ਹੋ ਕਿੱਥੇ ਸੀਸ ਟਿਕਾਵਾਂ ਤੁਹਾਡਾ ਮੇਰੇ ਸਤਿਗੁਰ ਜੀ, ਹੋ ਪੇਪਰ ਸਖਤ ਅਨੋਖਾ ਹੈ ਕਿਹੋ ਜਿਹਾ ਪਾਇਆ।
ਹੋ ਝੱਖੜ ਝੋਲੇ ਬਾਰਿਸ਼ ਚੰਦਰਾ ਚੱਲ ਤੂਫਾਨ ਰਹਾ, ਧਰਤੀ ਡੋਲੇ ਖਾਵੇ ਅੰਬਰ ਵੀ ਚਕਰਾਇਆ।
ਹੋ ਦੁਸ਼ਮਣ ਝਾੜ ਝਾੜ ਹੈ, ਕੀਹਨੂੰ ਮੈਂ ਫਰਿਆਦ ਕਰਾਂ। ਦੁਸ਼ਮਣ ਝਾੜ ਝਾੜ ਹੈ, ਕੀਹਨੂੰ ਮੈਂ ਫਰਿਆਦ ਕਰਾਂ। ਹੋ ਕੀਹਨੂੰ ਮੇਰੇ ਦਿਲ ਦਾ ਜਾਵੇ ਹਾਲ ਸੁਣਾਇਆ।
ਹੋ ਕਰਕੇ ਸਿਜਲ ਵਿਛਾਈ ਸੁੰਦਰ ਸੀਸ ਪਵਿੱਤਰ ਨੂੰ, ਉੱਚੀ ਥਾਂ ਤੇ ਆਸਣ ਸੀ ਚਾਹੀਦਾ ਲਾਇਆ।
ਹੋ ਕਿੱਥੇ ਆਨੰਦਪੁਰੀ ਤੇ ਲੰਮੀਆਂ ਵਾਟਾਂ ਦੂਰ ਦੀਆਂ, ਹੋ ਕਿਰਪਾ ਹੋ ਜੇ ਤੇਰੀ ਜਾਵੇ ਸੀਸ ਪਹੁੰਚਾਇਆ।
ਹੋ ਕਰੇ ਉਡੀਕਾਂ ਮਾਤਾ ਗੁਜਰੀ ਦਾਦੀ ਨਾਨਕੀ, ਕਰੇ ਉਡੀਕਾਂ ਮਾਤਾ ਗੁਜਰੀ ਦਾਦੀ ਨਾਨਕੀ, ਜਾ ਕੇ ਕੀ ਦੱਸੂਗਾ ਜੋ ਭਾਣਾ ਵਰਤਾਇਆ।
ਹੋ ਤੜਫੇ ਮਛਲੀ ਵਾਂਗੂ ਰਾਤ ਬਣ ਗਈ ਯੁੱਗਾਂ ਦੀ, ਯੁੱਗਾਂ ਦੀ, ਯੁੱਗਾਂ ਦੀ। ਹੋ ਤੜਫੇ ਮਛਲੀ ਵਾਂਗੂ ਰਾਤ ਭਾਸਦੀ ਯੁੱਗਾਂ ਦੀ। ਹੋ ਨੈਣੀਂ ਨੀਂਦ ਨਾ ਆਵੇ, ਯਾਦਾਂ ਨੇ ਤੜਫਾਇਆ।
ਹੋਈ ਐਸੀ ਰਾਤ ਬਰਾੜਾ ਦੁਸ਼ਮਣ ਤੇ ਵੀ ਆਵੇ ਨਾ, ਰੋਵੇ ਜੁੱਗ ਵੇਲੇ ਦਾ ਤੈਂ ਕੀ ਦਰਦ ਨਾ ਆਇਆ।
ਹੋ ਰੋਵੇ ਜੁੱਗ ਵੇਲੇ ਦਾ ਤੈਂ ਕੀ ਦਰਦ ਨ ਆਇਆ।
ਰੋਵੇ ਜੁੱਗ ਵੇਲੇ ਦਾ ਤੈਂ ਕੀ ਦਰਦ ਨਾ ਆਇਆ।